ਜਿਹੜੇ ਸੰਭੂ ਬਾਰਡਰ ਦੇ ਉੱਤੇ ਤੇ ਖਨੌਰੀ ਬਾਰਡਰ ਦੇ ਉੱਤੇ ਜਿਹੜੇ ਦੋ ਮੋਰ ਤੇ ਚੱਲਦੇ ਨੇ ਦਿੱਲੀ ਵਾਲੀਆਂ ਬੰਗਾਂ ਨੂੰ ਲੈ ਕੇ ਉਹਨਾਂ ਤੇ ਹੋਏ ਜ਼ਬਰ ਦੇ ਵਿਰੋਧ ਚ ਤੇ ਖਨੌਰੀ ਤੇ ਗੱਲਿਆ ਦੇ ਮਰਨ ਵਾਰ ਤੋਂ ਸਰਕਾਰ ਨੇ ਜਿਹੜਾ ਉਹਨੂੰ ਇਗਨੋਰ ਕੀਤਾ ਹੋਇਆ ਧਿਆਨ ਨਹੀਂ ਦੇਦੀ ਸਰਕਾਰ ਇਹਦਾ ਸਰਕਾਰ ਦਾ ਵਿਰੋਧ ਕਰਦੇ ਹੋਏ ਆਲ ਇੰਡੀਆ ਸੰਯੁਕਤ ਮੋਰਚੇ ਨੇ ਜਿਹੜਾ ਉਹ ਨਵਾਂ ਡਰਾਫਟ ਆਇਆ ਮੜਕੇ ਉਹ ਹੀ ਕਾਨੂੰਨ ਵਾਪਸ ਲਾਗੂ ਕਰਨ ਵਾਲਾ ਤੇ ਉਹਨੂੰ ਰੱਦ ਕਰਾਉਣ ਦੀ ਖਾਤਰ ਸਾਰੇ ਭਾਰਤ ਦੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਇਹ ਪ੍ਰੋਗਰਾਮ ਦਿੱਤਾ ਹੋਇਆ ਹੈ ਕਿ ਉਹਨੂੰ ਰੱਦ ਕਰੋ ਅੱਜ ਨਹੀਂ ਜਥੇਬੰਦੀਆਂ ਬੈਠੀਆਂ ਨੇ ਸਾਡੀਆਂ ਅੱਜ ਇੱਥੇ ਇਕੱਠੀਆਂ ਹੋਈਆਂ ਅਸੀਂ ਇੱਕ ਦੂਜੇ ਨਾਲ ਬੱਕਰੀਆਂ ਬੱਕਰੀਆਂ ਵਿਚਾਰਾਂ ਨਹੀਂ ਆ ਪਰ ਸਾਡੀ ਇੱਕ ਬਿਉੜ ਹੈ ਕਿ ਸਾਡੇ ਰਾਹ ਵੱਖੋ ਸਕਦੇ ਨੇ ਸੇ ਚੜਾ ਟੀਚਾ ਇੱਕ ਐਸਾ ਦਾ ਨਿਸ਼ਾਨਾ ਇੱਕ ਐ ਸਾਡੀ ਜ਼ਮਤ ਸੇ ਇੱਕ ਐ ਸਾਡੇ ਬੱਚਿਆਂ ਦੀ ਲੋੜ ਇੱਕ ਹੈ ਉਸ ਗੱਲ ਨੂੰ ਲੈ ਕੇ ਅੱਜ ਸੰਯੁਕਤ ਮੋਰਚਾ ਅਸੀਂ ਬਖਰੀ ਸਟੇਜ ਲਾਉਂਦੇ ਹੁੰਦੇ ਸੀ ਤੁਸੀਂ ਆਡ ਲਾਉਂਦੇ ਹੁੰਦੇ ਸੀ ਪਰ ਅੱਜ ਸਾਰੇ ਭਾਰਤ ਦੇ ਵਿੱਚ ਸੰਯੁਕਤ ਮੋਰਚੇ ਦੀਆਂ ਸਾਂਝੀਆਂ ਸਟੇਜਾਂ ਲੱਗੀਆਂ ਨੇ ਇਸ ਗੱਲ ਦੀ ਸੋਨੂੰ ਪੰਜਾਬ ਦੇ ਲੋਕਾਂ ਨੂੰ ਇਹ ਸੁਨੇਹਾ ਜਾਂਦਾ ਵੀ ਅਸੀਂ ਇਕਜੁੱਟਤਾ ਵੱਲੋਂ ਕਦਮ ਵਧਾਇਆ ਹੈ ਗੱਲ ਆ ਰਹੀ ਹੈ ਕਿ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਜਦੋਂ ਕਾਨੂੰਨਾਂ ਵੇਲੇ ਲੜੀਆਂ ਸੀ ਇਹ ਅੱਜ ਕਿਉਂ ਨਹੀਂ ਲੜ ਰਹੀਆਂ ਇਹਦੇ ਖਾਤਰ ਭਰਾਵੋ ਸੰਯੁਕਤ ਮੋਰਚੇ ਨੇ 22 ਫਰਵਰੀ ਵਾਲੇ ਦਿਨ ਚੰਡੀਗੜ੍ਹ ਦੀ ਮੀਟਿੰਗ ਕਰਕੇ 6 ਮੈਂਬਰੀ ਕਮੇਟੀ ਬਣਾ ਕੇ ਸੰਯੁਕਤ ਮੋਰਚੇ ਨੇ ਇਸ ਪਹਿਲ ਕਦਮੀ ਦੇ ਵਿੱਚ ਏਕਤਾ ਕਰਨ ਲਈ ਖਾਤਰ ਕਿ ਜਿਆਦਾ ਤੋਂ ਜਿਆਦਾ ਏਕਤਾ ਕਿਵੇਂ ਹੋ ਸਕਦੀ ਹੈ ਤੇ ਘੱਟ ਤੋਂ ਘੱਟ ਏਕਤਾ ਕਿਵੇਂ ਹੋ ਸਕਦੀ ਹੈ ਦੋਨਾਂ ਗੱਲਾਂ ਤੇ ਅਸੀਂ 6 ਮੈਂਬਰੀ ਕਮੇਟੀ ਨੇ ਗੱਲ ਚਲਾਈ ਹੈ 22 ਫਰਵਰੀ ਤੋਂ ਲੈ ਕੇ 9 ਮਾਰਚ ਤੱਕ ਸਾਰੇ ਉਹਨੇ ਦਿਨ ਕੇ ਕੇ ਐਮ ਜਿਹੜਾ ਪੰਦੇਰ ਦਾ ਮੋਰਚਾ ਸਭੂ ਬਾਡਰ ਤੇ ਲੱਗਿਆ ਸਾਰੀ ਗੱਲਬਾਤ ਦੌਰਾਨ ਸਾਡੇ ਸਾਹਮਣੇ ਸਿਰਫ ਉਹ ਆਏ ਐ ਉਹਨਾਂ ਨਾਲ ਜਿਹੜੀ ਗੱਲਬਾਤ ਅਸੀਂ ਕੀਤੀ ਐ ਲਿਖਤੀ ਚਿੱਠੀ ਭੇਜ ਕੇ ਕਿ ਆਹ ਤਿੰਨ ਨੁਕਤੇ ਤੇ ਮਿਨੀਮਮ ਇੱਕਤਾ ਹੋ ਸਕਦੀ ਐ ਤੇ ਆਹ ਮੁੱਢਲੇ ਵਾਦੇ ਉੱਤੇ ਮੈਕਸਿਮਮ ਇੱਕਤਾ ਵੱਡੀ ਇਕਤਾ ਹੋ ਸਕਦੀ ਹੈ ਉਹਨਾਂ ਲਿਖਤੀ ਜਵਾਬ ਸਾਨੂੰ ਆਉਂਦਾ ਕਿ ਇਹ ਸ਼ਾਮੇ ਟਕਰਾਵੇਂ ਹੈ ਇਹਨਾਂ ਨੂੰ ਪਾਸੇ ਰੱਖਿਆ ਜਾ ਸਕਦਾ ਹੈ ਜਿਹੜੇ ਗਰਭ ਦੇ ਵਿੱਚ ਰੱਖਿਆ ਜਾ ਸਕਦਾ ਤੇ ਆ ਸਾਡੇ ਮੰਗਮੋਰਚੇ ਨੂੰ ਚੜ੍ਹਦੀ ਕਲਾ ਕਰਨ ਦੀ ਖਾਤਰ ਆ ਮੰਗਾ ਕੇ ਉੱਤੇ ਸਾਨੂੰ ਇੱਥੇ ਆਉਣ ਦਾ ਸੱਦਾ ਦਿੱਨੇ ਆ ਇੱਕ ਕੇ ਕੇ ਐਮ ਦੀ ਚਿੱਠੀ ਆਈ ਲਾਸਟ ਗੈਰ ਰਾਜਨੀਤਿਕ ਮੋਰਚੇ ਨੇ ਜਿਹੜੀ ਸਾਨੂੰ ਚਿੱਠੀ ਕੱਢੀ ਐ ਜਿਹੜੇ ਇੱਕ ਵਾਰ ਵੀ ਸਾਡੇ ਸਾਹਮਣੇ ਨਹੀਂ ਆਏ ਦਲੇয়াল ਸਾਹਿਬ ਨੂੰ ਫੋਨ ਕਰਦੇ ਰਹੇ ਚੱਕਿਆ ਵੀ ਤੇ ਇੱਕ ਵਾਰ ਕਾਕਾ ਕੋੜਾ ਰੈਲ ਸੜੇ ਦੋ ਆਗੂਆਂ ਨੂੰ ਡਾਕਟਰ ਦਰਸ਼ਨਪਾਲ ਤੇ ਛੰਡਾ ਸੁੰਦੀ ਗੱਲਬਾਤ ਹੋਈ ਆ ਉਹਨਾਂ ਨਾਲ ਵੀ ਇਹੋ ਗੱਲਾਂ ਹੋਈਆਂ ਉਹਨਾਂ ਨੇ ਵੀ ਜਵਾਬ ਦੇ ਵਿੱਚ ਜਿਹੜੀ ਚਿੱਠੀ ਕੱਢੀ ਆ ਕਿ ਸੋਡੀਆਂ ਚਿੱਠੀਆਂ ਭਰავੋ ਜਿਹੜੀਆਂ ਪਾਈਆਂ ਨੇ ਇਹ ਦੁਸ਼ਮਣ ਦਾ ਪੱਖ ਪੂਰਦਿਆਂ ਨੇ ਮੋਰਚੇ ਦਾ ਨੁਕਸਾਨ ਕਰਦਿਆਂ ਨੇ ਫਿਰ ਵੀ ਅਸੀਂ ਬੇਨਤੀ ਕਰਦਿਆਂ ਕਿ ਜੇ ਤੁਸੀਂ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਰੂਪ ਇਹਦੇ ਸਨਾਤਾ ਨੂੰ ਦਰੁਸਤ ਮੰਨਦੇ ਹੋ ਇਕਤਾ ਦਾ ਹੱਥ ਤੁਹਾਡੇ ਨਾਲ ਅੱਗੇ ਵਧਾਇਆ ਜਾ ਸਕਦਾ ਹੈ ਦੱਸੋ ਭਰਾਵੋ ਇਕਤਾ ਐਵੇਂ ਹੁੰਦੀ ਹੈ ਉਸ ਤੋਂ ਬਾਅਦ ਗੱਲਾਂ ਜਾਮ ਹੋ ਗਈਆਂ ਜਾਮ ਹੋਣ ਤੋਂ ਬਾਅਦ ਫੇਰ ਇੱਕ ਚਿੱਠੀ ਆਉਂਦੀ ਹੈ ਬੰਦੇਰ ਸਾਹਿਬ ਵੱਲੋਂ ਕਿ ਅਸੀਂ ਚਿੱਠੀ ਕੱਢੀ ਹੈ ਸਯੁਕਤ ਮੋਰਚੇ ਨੂੰ ਵੀ ਇਕਤਾ ਕਰਨਾ ਚਾਹੁੰਦੇ ਆ ਉਹਦੀ ਪੌਰੀ ਮੀਟਿੰਗ 18 ਤਰੀਕ ਨੂੰ 18 ਅੱਸੇ ਬੀਨੇ ਨੂੰ ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੁੰਦੀ ਐ ਤੇ 21 ਤਰੀਕ ਨੂੰ ਮੁੜ ਕੇ ਉਹਨਾਂ ਨੂੰ ਗੱਲਬਾਤ ਵਾਸਤੇ ਪਟਿਆਲੇ ਗੁਰਦੁਖਨਵਾਲ ਗੁਰਦੁਆਰੇ ਦੇ ਵਿੱਚ ਸੱਦਾ ਦਿੱਤਾ ਜਾਂਦਾ 12 ਵਜੇ ਦਾ ਸਮਾਂ ਉਹ ਤੇਰਾ ਕੇਕੇ ਐਮ ਵਾਲੀ ਭਦੇਰ ਵਾਲੀ ਸਹੀ 11 ਵਜੇ ਗੁਰਦੁਆਰੇ ਪਹੁੰਚ ਗਈ ਤੇ ਸਾਡੀ ਕਮੇਟੀ ਵੀ ਸਹੀ 11 ਵਜੇ ਗੁਰਦੁਆਰੇ ਪਹੁੰਚ ਵੀ ਦੋਨੇ ਕਮੇਟੀਆ ਨੇ ਇੱਕ ਘੰਟਾ ਆਪਦਾ ਵਿਚਾਰ ਕਰਦੋ ਬਾਅਦ ਤਾਂ ਕਾ ਟੇਕ ਤੜੀ ਗੱਲ ਹੋਈ ਵਿਚਾਰ ਚਰਚਾ ਵੜੀ ਕਿ ਦੇ ਵਾਸਤੇ ਸਮਾਂ ਚਾਹੀਦਾ ਵੱਡੀ ਏਕਤਾ ਦੀ ਖਾਤਰ ਕਿ ਅਸੀਂ ਇੱਕ ਫਾਰਮ ਚ ਹੋ ਜਾਈਏ 26 ਜਨਵਰੀ ਵਾਲੀ ਘਟਨਾ ਵਿਚਾਰਨੀ ਚਾਹੀਦੀ ਹੈ ਗੈਰ ਰਾਜਨੀਤਿਕ ਮੋਰਚਾ ਕਿਉਂ ਬਣਾਇਆ ਇਹ ਗੱਲ ਵਿਚਾਰਨੀ ਚਾਹੀਦੀ ਹੈ ਤੇ ਇਹਨਾਂ ਗੱਲਾਂ ਨੂੰ ਵਿਚਾਰ ਕੇ ਵੱਡੀ ਇਕਤਾ ਹੋ ਸਕਦੀ ਹੈ ਜੇ ਸੰਭਵ ਨਹੀਂ ਤਾਂ ਘਟੋ ਘਟਾ ਮਿਨੀਮਮ ਪ੍ਰੋਗਰਾਮ ਤੇ ਇੱਕ ਦੂਜੇ ਨਾਲ ਕਾ ਤਾਲ ਮੇਲ ਮੇ ਐਕਸ਼ਨਾਂ ਬਾਰੇ ਸੋਚਿਆ ਵਿਚਾਰਿਆ ਜਾ ਸਕਦਾ ਹੈ ਬਡੀ ਲੰਮੀ ਚਰਚਾ ਤੋਂ ਬਾਅਦ ਇਸ ਗੱਲ ਦਾ ਸਿੱਟਾ ਇਹ ਆ ਨਿਕਲਿਆ ਕਿ ਤੁਸੀਂ ਬਹੁਤ ਪੋਜ਼ੀਟਿਵ ਹੋ ਪਰ ਦੋਨੇ ਤਰ੍ਹਾਂ ਦਾ ਕਿ ਆਪਾਂ ਪੋਜ਼ੀਟਿਵ ਸੋਚ ਰਹੇ ਹਾਂ ਇਹ ਚੰਗੀ ਗੱਲ ਹੈ ਪਰ ਇਸ ਮੀਟਿੰਗ ਦੇ ਵਿੱਚ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਬਿਲਕੁਲ ਨਹੀਂ ਆਇਆ ਮੇਰੇ ਬੈਠਿਆ ਤਿੰਨ ਚਾਰ ਫੋਨ ਡਾਕਟਰ ਦਰਸ਼ਪਾਲ ਨੂੰ ਉਹਨਾਂ ਨੂੰ ਕੀਤੇ ਅਢੀ ਕਿਹੜੀ 15 20 ਮਿੰਟ ਤੱਕ ਉਹਨਾਂ ਦਾ ਕੋਈ ਸਾਥੀ ਮੋਰਚੇ ਦੀ ਮੀਟਿੰਗ ਦੇ ਵਿੱਚ ਨਹੀਂ ਆਇਆ ਪਰ ਫਿਰ ਵੀ ਜਿਹੜਾ ਕੇ ਕੇਐਮ ਦਾ ਡੈਪੂਟੇਸ਼ਨ ਗੱਲਬਾਤ ਵਾਸਤੇ ਆਇਆ ਸੀ ਪਹਿਲਾ ਨਾਲ ਉਹਦਾ ਰਵਈਆ ਜਿਹੜਾ ਸੀ ਕਾਫੀ ਪੋਜ਼ਿਟਿਵ ਸੀ ਸਮਾਭਨਾ ਬਣੀ ਹੈ ਕਿ ਮਿਕਸੀ ਮਾਮੇਕਤਾ ਦਾ ਜੇ ਦੂਰ ਹੈ ਉਹਦੇ ਵਾਸਤੇ ਸਮੇਂ ਦੀ ਲੋੜ ਹੈ ਤਾਲਮਿਲ ਵਿੱਚ ਅਖ਼ਬਾਰਾਂ ਦੇ ਵਿੱਚ ਆਇਆ ਜਾ ਸਕਦਾ ਹੈ ਜੇ ਉਹਨਾਂ ਨੇ ਪੱਤ ਦੀ ਕਾਲ ਦਿੱਤੀ ਹੈ ਅਸੀਂ ਪ੍ਰੈਸ ਨੋਟ ਲਾ ਸਕਦੇ ਹਾਂ ਜੇ ਅਸੀਂ 23 ਦੀ ਕਾਲ ਦਿੱਤੀ ਹੈ ਉਹ ਪ੍ਰੈਸ ਨੋਟ ਲਾ ਸਕਦੇ ਨੇ ਇਦੋਂ ਵੱਧ ਕੋਈ ਕਿਸੇ ਮੋਰਚੇ ਦੀ ਏਕਤਾ ਦੇ ਵਾਸਤੇ ਕੀ ਕਰ ਸਕਦਾ ਉਹ ਯਤਨ ਕਰਨੇ ਚਾਹੀਦੇ ਇਹਨਾਂ ਗੱਲਾਂ ਦੇ ਉੱਤੇ ਫੈਸਲਾ ਹੋ ਗਿਆ ਕਿ ਹੁਣ ਬਾਹਰ ਪ੍ਰੈਸ ਖੜੀ ਹੈ ਕੀ ਬੋਲਣਾ ਉਸ ਗੱਲ ਤੇ ਚਰਚਾ ਹੋਣੀ ਕਿ ਸੰਯੁਕਤ ਮੋਰਚੇ ਵੱਲੋਂ ਮੇਰੀ ਜ਼ਿੰਮੇਵਾਰੀ ਲੱਗੀ ਤੇ ਉਧਰਲੇ ਮੋਰਚੇ ਵੱਲੋਂ ਭਨੇਰ ਦੀ ਜ਼ਿੰਮੇਵਾਰੀ ਲੱਗੀ ਤੇ ਸਾਰੇ ਸਾਥੀਆਂ ਨੇ ਇਕੱਠੇ ਹੋ ਕੇ ਪ੍ਰੈਸ ਕਾਨਫਰੈਂਸ ਕੀਤੀ ਜੋ ਤੁਹਾਡੇ ਸਾਹਮਣੇ ਆਈ ਹੋਈ ਗੱਲ ਹੈ ਤੇ ਉਸ ਤੋਂ ਬਾਅਦ ਇੱਕ ਹੋਰ ਗੱਲ ਦੀ ਚਰਚਾ ਹੋਈ ਕਿ ਇਸ ਤੋਂ ਬਾਅਦ ਜਿਹੜੇ ਸਾਡੀ ਲੀਡਰਸ਼ਿਪ ਹੈ ਉਹ ਇੱਕ ਦੂਜੇ ਤੇ ਅਟੈਕ ਨਾ ਕਰੇ ਪਰ ਅਫਸੋਸ ਹੋਇਆ ਹੈ ਗੱਲ ਦਾ ਕਿ ਮੈਂ ਤਾਂ ਸੁਣੀ ਹੀ ਨਹੀਂ ਗੀ ਡਿਓ ਕਿ ਕਾਕਾ ਸਿੰਘ ਕੋਲੜਾ ਨੇ ਕੋਈ ਹੋਰ ਮੇਰੇ ਖਿਆਲ ਕੋਈ ਸ਼ਬਦ ਉਹਨੇ ਇਕਤਾ ਦੇ ਜੁੰਡ ਦੇ ਨੇੜੇ ਨਹੀਂ ਆਉਂਡ ਦਿੰਦੇ ਇਹੋ ਜੇ ਸ਼ਬਦਾਂ ਦੀ ਵਰਤੋਂ ਕੀਤੀ ਹੈ ਜਿਹਦਾ ਸਾਨੂੰ ਅਫਸੋਸ ਹੈ ਦਲੇਰ ਸਾਹਿਬ ਦਾ ਮਰਨ ਵਰਤ ਬਹੁਤ ਦੁਖਦਾਈ ਘਟਨਾ ਹੈ ਤੇ ਸਾਨੂੰ ਇਸ ਗੱਲ ਦਾ ਅਫਸੋਸ ਹੈ ਸਾਨੂੰ ਇਸ ਗੱਲ ਦਾ ਦੁੱਖ ਹੈ ਅਸੀਂ ਇੱਕ ਜੂਦੇ ਦੇ ਜੁੱਧ ਸਾਥੀ ਆਂ ਅਜਨੀਆਂ ਜਥੇਬੰਦੀਆਂ ਬੈਠੀਆਂ ਨੇ ਸਾਡੀਆਂ ਅੱਜ ਇੱਥੇ ਇਕੱਠੀਆਂ ਹੋਈਆਂ ਅਸੀਂ ਇੱਕ ਦੂਜੇ ਨਾਲ ਬਖਰੀਆਂ ਬਖਰੇ ਬਚਾਰਾ ਨਹੀਂ ਆ ਪਰ ਸਾਡੀ ਇੱਕ ਬਿਓੜ ਹੈ ਕਿ ਸਾਡੇ ਰਾਹ ਵੱਖੋ ਸਕਦੇ ਨੇ ਤੇ ਸਾਡਾ ਟੀਚਾ ਇੱਕ ਹੈ ਸਾਡਾ ਨਿਸ਼ਾਨਾ ਇੱਕ ਹੈ ਸਾਡੀ ਸੁਭਾਅ ਇੱਕ ਹੈ ਸਾਡੇ ਬੱਚਿਆਂ ਦੀ ਲੋੜ ਇੱਕ ਹੈ ਉਸ ਗੱਲ ਨੂੰ ਲੈ ਕੇ ਅੱਜ ਸੰਯੁਕਤ ਮੋਰਚਾ ਅਸੀਂ ਬਖਰੀ ਸਟੇਜ ਲਾਉਂਦੇ ਹੁੰਦੇ ਸੀ ਤੁਸੀਂ ਅੱਡ ਲਾਉਂਦੇ ਹੁੰਦੇ ਸੀ ਪਰ ਅੱਜ ਸਾਰੇ ਭਾਰਤ ਦੇ ਵਿੱਚ ਸੰਯੁਕਤ ਮੋਰਚੇ ਦੀਆਂ ਸਾਂਝੀਆਂ ਸਟੇਜਾਂ ਲੱਗੀਆਂ ਨੇ ਇਸ ਗੱਲ ਦੀ ਸੋਨੂੰ ਪੰਜਾਬ ਦੇ ਲੋਕਾਂ ਨੂੰ ਇਹ ਸੁਨੇਹਾ ਜਾਂਦਾ ਵੀ ਅਸੀਂ ਇੱਕਜੁੱਟਤਾ ਵੱਲੋਂ ਕਦਮ ਵਧਾਇਆ ਹੈ ਕੱਲ ਨੂੰ ਆਪਣੀ ਮੀਟਿੰਗ ਹੈ ਬਹੁਤ ਵਧੀਆ ਇਕੱਠ ਹੋਏ ਨੇ ਪਰਸਾਤ ਹੋਣ ਕਰਕੇ ਇਕੱਠਾਂ ਦੇ ਵਿੱਚ ਘਟਾਈ ਹੈ ਪੈਣਾ ਦੀ ਗਿਣਤੀ ਅੱਜ ਘਟ ਹੈ ਕਿਉਂਕਿ ਮੌਸਮ ਖਰਾਬ ਹੋਣ ਕਰਕੇ ਤੇ ਮੈਂ ਇਹ ਬੇਨਤੀ ਕਰੂੰਗਾ ਸਾਡੇ ਆਗੂਆਂ ਨੂੰ ਸਮੇਂ ਸਿਰ ਸਮਾਪਤੀ ਕਰਕੇ ਮੈਂ ਮੈਨੂੰ ਲੱਗਦਾ ਰਿਪੋਰਟ ਕਰਕੇ ਥੋੜਾ ਮੈਨੂੰ ਟਾਈਮ ਵੀ ਵੱਧ ਲੱਗ ਗਿਆ ਤੇ ਇਹ ਵੀ ਬਾਦ ਮੁਜਾਰਾ ਕਰਕੇ ਸਮੇਂ ਸਿਰ ਸਮੇਟ ਲੈਣ ਮੁਜਾਰਾ ਕਰਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਦਾ ਫੈਸਲਾ ਸ਼ਾਇਦ ਸਾਡੀ ਕਮੇਟੀ ਨੇ ਕੀਤਾ ਹੋਇਆ ਹੋਊਗਾ ਤੇ ਇਹੀ ਕਰਨਾ ਹੈ ਇਹਨਾਂ ਸ਼ਬਦਾਂ ਨਾਲ ਹੀ ਮੈਂ ਆਪਣੀ ਗੱਲ ਖਤਮ ਕਰਦਾ ਤੁਸੀਂ ਅਗਲਾ ਜਿਹੜਾ ਸੱਦਾ ਆਉਣਾ ਹੈ ਹੋਰ ਜਾਨੀ ਕੱਲ ਨੂੰ ਫੈਸਲਾ ਹੋਣਾ ਅਗਲੇ ਸੱਦੇ ਦਾ ਅਗਲੇ ਸੱਦੇ ਦੇ ਵਿੱਚ ਵੱਡੀ ਤਿਆਰੀ ਦੀ ਲੋੜ ਪੈਣੀ ਹੈ ਸਾਥੀਓ ਕਿਉਂਕਿ ਅਗਲੇ ਸੱਦੇ ਦੇ ਜਿਹੜੇ ਦਿਨ ਇਹਨਾਂ ਦਿਨਾਂ ਦੇ ਵਿੱਚ ਧੁੰਦ ਪੈ ਸਕਦੀ ਹੈ ਤੇ ਇਸ ਗੱਲ ਨੂੰ ਧਿਆਨ ਚ ਰੱਖ ਕੇ ਅਸੀਂ ਜਿਹੜਾ ਵੀ ਫੈਸਲਾ ਆਊਗਾ ਉਹਨੂੰ ਲਾਗੂ ਕਰਨ ਵਾਸਤੇ ਜਿਵੇਂ ਹੁਣ ਜ਼ਿਲ੍ਹਾ ਕਮੇਟੀਆਂ ਨੇ ਮੀਟਿੰਗਾਂ ਕੀਤੀਆਂ ਨੇ ਇਸ ਤਰ੍ਹਾਂ ਦੇ ਮੀਟਿੰਗਾਂ ਕਰਕੇ ਤਿਆਰੀ ਦਾ ਬੜਾ ਪ੍ਰੋਗਰਾਮ ਬਣਾਇਓ ਆਪਾਂ ਜਿੱਤ ਵੱਲ ਵਧਾਂਗੇ ਤੁਹਾਡਾ ਬਹੁਤ-ਬਹੁਤ ਧੰਨਵਾਦ